ਜੋ ਵੀ ਮੇਰੀ ਇਹ ਵੀਡੀਓ ਵੇਖ ਰਹੇ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਅਪਸਰਾ, ਜੋ ਕਿ ਇੱਕ ਨਾਵਲ ਹੈ, ਪ੍ਰੀਤ ਕੈਂਥ ਨੇ ਲਿਖਿਆ ਹੋਇਆ ਹੈ, ਉਹ ਆਪਾਂ ਕਹਾਣੀ ਪੜ੍ਹਾਂਗੇ ਕਿ ਕਿਸ ਬਾਰੇ ਔਰਤਾਂ ਦੀ ਜ਼ਿੰਦਗੀ ਦੇ ਨਾਲ ਜਿਹੜੀ ਦੁੱਖਾਂ ਭਰੀ ਬਤੀਤ ਕਰ ਰਹੀਆਂ, ਉਹ ਕਿਵੇਂ ਕਰ ਰਹੀਆਂ ਨੇ ਅਤੇ ਕਿਵੇਂ ਕਿਵੇਂ ਲੋਕ ਉਹਨਾਂ ਨੂੰ ਦੁੱਖ ਦਿੰਦੇ ਨੇ। ਠੀਕ ਆ, ਜੋ ਇਸ ਕਹਾਣੀ ਦੇ ਵਿੱਚ ਲੇਖਕ ਨੇ ਬਹੁਤ ਵਧੀਆ ਬਿਆਨ ਕੀਤਾ ਹੋਇਆ ਹੈ। ਠੀਕ ਹੈ, ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣੀਆਂ ਜਾਂ ਪੂਰੀ ਕਹਾਣੀ ਨੂੰ ਤੁਸੀਂ ਜਾਣਨਾ ਹੈ ਲਾਸਟ ਤੱਕ ਕਿ ਇਹਦੇ ਵਿੱਚ ਕੀ ਕੀ ਹੋਇਆ ਹੈ, ਕਿਵੇਂ ਕਿਵੇਂ ਔਰਤ ਦੇ ਨਾਲ ਕਿੱਦਾਂ ਕਿੱਦਾਂ ਉਹ ਦੁੱਖ ਨੂੰ ਸਹਿੰਦੀ ਹੋਈ ਆਪਣੀ ਜ਼ਿੰਦਗੀ ਬਤੀਤ ਕਰਦੀ ਹੈ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਅੱਜ ਆਪਾਂ ਤੁਹਾਨੂੰ ਕਹਾਣੀ ਬਾਰੇ ਦੱਸ ਰਹੇ ਹਾਂ, ਤੁਸੀਂ ਵੀ ਇਹ ਬੁੱਕ ਖਰੀਦ ਕੇ ਜ਼ਰੂਰ ਪੜ੍ਹੋ। ਸਮਰਪਿਤ ਹੈ ਦੋਗਲੇ ਸਮਾਜ ਦੇ ਪਿੰਜਰੇ ਅੰਦਰ ਖੰਭ ਜ਼ਖਮੀ ਕਰਵਾ ਰਹੀਆਂ ਕਾਸ਼ਨੀ ਵਰਗੀਆਂ ਕੁੜੀਆਂ ਦੇ ਨਾਮ। ਬੁੱਕ ਦਾ ਪਹਿਲਾ ਪੇਜ ਸਟਾਰਟ ਹੁੰਦਾ ਹੈ। ਪੂਰਨਮਾਸ਼ੀ ਦੀ ਇੱਕ ਰਾਤ, ਤਾਰਿਆਂ ਨਾਲ ਭਰਿਆ ਆਕਾਸ਼, ਮੇਰੀ ਚੁੰਨੀ ਦੇ ਸਿਤਾਰਿਆਂ ਵਾਂਗ ਚਮਕ ਰਹੇ ਤਾਰੇ, ਚੜ੍ਹਦੇ ਸਿਆਲ ਦੀ ਇਹ ਰਾਤ, ਹਵਾ ਮੇਰੇ ਅੰਗਾਂ ਨੂੰ ਬਰਫ਼ ਵਾਂਗ ਠਾਰਦੀ ਜਾਂਦੀ। ਚੱਲ ਰਹੀ ਠੰਡੀ ਹਵਾ 'ਚ ਮੇਰੇ ਚਾਂਭਲੇ ਕੇਸ ਵਾਰੋ-ਵਾਰੀ ਮੇਰੇ ਮੁੱਖ ਅੱਗੇ ਇੰਜ ਆ ਰਹੇ ਸੀ ਜਿਵੇਂ ਚੰਨ ਅੱਗੇ ਬਾਦਲ ਦੀਆਂ ਘਟਾਵਾਂ ਆਉਂਦੀਆਂ ਹੋਣ। ਘਰ ਨਾਲ ਲੱਗੇ ਪਾਪੂਲਰ ਦੇ ਸੁੱਕੇ ਪੱਤਿਆਂ ਦੀ ਖੜ-ਖੜ ਕੋਈ ਰੂਹਾਨੀ ਧੁਨ ਵਜਾ ਰਹੀ ਸੀ। ਕੱਲਿਆਂ ਕੋਠੇ 'ਤੇ ਬੈਠਣਾ ਮੈਨੂੰ ਬੜਾ ਵਧੀਆ ਲੱਗਦਾ ਸੀ। ਛੱਤ 'ਤੇ ਪਿਆ ਟੁੱਟਾ ਜਿਹਾ ਮੰਜਾ ਮੈਨੂੰ ਮਖ਼ਮਲੀ ਪਲੰਘ ਨਾਲੋਂ ਵਧ ਕੇ ਲੱਗਦਾ। ਮੰਜੇ ਦਾ ਇੱਕ ਪਾਵਾ ਟੁੱਟਿਆ ਸੀ, ਪਰ ਮੈਂ ਇੱਟਾਂ ਰੱਖ ਕੇ ਆਰਜ਼ੀ ਪਾਵਾ ਬਣਾ ਲਿਆ ਸੀ। ਇੱਥੇ ਬੈਠ ਕੇ ਮੈਂ ਸਾਰਿਆਂ ਦਾ ਸਾਂਝਾ ਆਕਾਸ਼ ਤੱਕਦੀ ਰਹਿੰਦੀ। ਧਰਤੀ 'ਤੇ ਤਾਂ ਸਾਰਿਆਂ ਨੇ ਆਪਣੀਆਂ-ਆਪਣੀਆਂ ਮੇਰਾਂ ਕਰ ਰੱਖੀਆਂ ਹਨ, ਆਕਾਸ਼ ਹੀ ਬਚਿਆ ਏ ਜਿੱਥੇ ਕਿਸੇ ਦਾ ਹੱਕ ਨਹੀਂ ਹੈ। ਅਕਸਰ ਮੈਂ ਰੋਟੀ ਖਾ ਕੇ ਛੱਤ 'ਤੇ ਆ ਜਾਂਦੀ। ਕਿੰਨਾ-ਕਿੰਨਾ ਸਮਾਂ ਮੈਂ ਬੈਠੀ ਚੰਨ ਨੂੰ ਤੱਕਦੀ ਰਹਿੰਦੀ। ਹਵਾ ਦੀ ਸਰਸਰਾਹਟ ਮੈਨੂੰ ਚੰਗੀ ਲੱਗਦੀ। ਇਹ ਹਵਾ ਵੀ ਤਾਂ ਮੇਰੀ ਸਹੇਲੀ ਬਣ ਗਈ ਸੀ, ਜਿਸ ਨਾਲ ਸਮਾਂ ਬਿਤਾਉਣਾ ਮੈਨੂੰ ਚੰਗਾ ਲੱਗਦਾ ਸੀ। ਇਹ ਆਕਾਸ਼ ਮੈਨੂੰ ਘਰ ਦੀ ਛੱਤ ਵਾਂਗ ਲੱਗਦਾ ਤੇ ਇਹ ਤਾਰੇ ਮੈਨੂੰ ਘਰ ਦੇ ਜੀਅ ਲੱਗਦੇ, ਜਿਨ੍ਹਾਂ ਦੀ ਬੁੱਕਲ 'ਚ ਆ ਕੇ ਮੈਨੂੰ ਚੰਗਾ ਲੱਗਦਾ। ਇਹ ਸਾਰੀਆਂ ਚੀਜ਼ਾਂ ਮੈਨੂੰ ਮੇਰੇ ਵਾਂਗ ਸ਼ਾਂਤ ਲੱਗਦੀਆਂ। ਨਾ ਮੈਂ ਬਹੁਤਾ ਬੋਲਦੀ, ਨਾ ਇਹ ਚੰਨ-ਤਾਰੇ ਬੋਲਦੇ। ਓਨਾ ਸਮਾਂ ਮੈਂ ਛੱਤ 'ਤੇ ਬੈਠੀ ਰਹਿੰਦੀ, ਜਿੰਨਾ ਸਮਾਂ ਮੈਨੂੰ ਨੀਂਦ ਨਾ ਆਉਣ ਲੱਗਦੀ ਜਾਂ ਤਾਂ ਝਿੜਕਾਂ ਨਾ ਦੇਣ ਲੱਗ ਜਾਂਦੀ। ਮਾਂ ਦੀ ਗਰਜਵੀਂ, ਗੁੱਸੇ ਭਰੀ ਆਵਾਜ਼ ਸੁਣ ਕੇ ਮੈਂ ਕਾਹਲੀ-ਕਾਹਲੀ ਆਪਣੇ ਕਮਰੇ 'ਚ ਚਲੀ ਜਾਂਦੀ। ਮਾਂ ਕਿੰਨਾ ਸਮਾਂ ਮੈਨੂੰ ਗਾਲ੍ਹਾਂ ਕੱਢਦੀ ਰਹਿੰਦੀ। ਕਈ ਵਾਰ ਤਾਂ ਗੁੱਸੇ ਵਿੱਚ ਹੁੰਦੀ ਤਾਂ ਮੈਨੂੰ ਕੁੱਟ ਕੇ ਲਿਆਉਂਦੀ। ਮੈਂ ਫਿਰ ਵੀ ਕੋਠੇ 'ਤੇ ਜਾਣੋਂ ਨਾ ਹਟਦੀ। ਪਤਾ ਨਹੀਂ ਇਹਨਾਂ ਚੀਜ਼ਾਂ ਨਾਲ ਮੇਰਾ ਕੀ ਮੋਹ ਪੈ ਗਿਆ ਸੀ। "ਇਹ ਸਲੇਟ ਤੇਰੇ ਲਈ ਨਹੀਂ, ਬਿੱਟੂ ਲਈ ਹੈ।" ਮੇਰੇ ਹੱਥ 'ਚੋਂ ਸਲੇਟ ਫੜ ਕੇ ਮਾਂ ਨੇ ਬਿੱਟੂ ਨੂੰ ਫੜਾ ਦਿੱਤੀ। ਹਮੇਸ਼ਾ ਦੀ ਤਰ੍ਹਾਂ ਬਿੱਟੂ ਅੰਗੂਠਾ ਦਿਖਾਉਂਦਾ ਦੌੜ ਗਿਆ। ਖ਼ੈਰ, ਇਹ ਕਿਹੜਾ ਪਹਿਲੀ ਵਾਰ ਹੋਇਆ ਸੀ। ਮਾਂ ਹਮੇਸ਼ਾ ਏਦਾਂ ਹੀ ਕਰਦੀ ਹੁੰਦੀ ਸੀ। ਮਾਂ ਦੀਆਂ ਰੁੱਖੀਆਂ ਗੱਲਾਂ ਮੇਰਾ ਕਾਲਜਾ ਵਿੰਨ੍ਹ ਕੇ ਰੱਖ ਦਿੰਦੀਆਂ। ਇਹ ਚੀਸ ਜਿਸਮਾਨੀ ਚੀਸ ਨਾਲੋਂ ਕਿਤੇ ਜ਼ਿਆਦਾ ਦਰਦ ਪਹੁੰਚਾਉਂਦੀ। ਪਰ ਉਸ ਸਮੇਂ ਸਿਰਫ਼ ਰੋਣਾ ਆਉਂਦਾ ਸੀ, ਹੋਰ ਡੱਕਾ ਵੀ ਸਮਝ ਨਹੀਂ ਸੀ। ਮੈਂ ਰੋਣ-ਹਾਕੀ ਹੋ ਕੇ ਆਪਣੇ ਕਮਰੇ 'ਚ ਆ ਗਈ। ਸਿਰਹਾਣੇ ਦੇ ਗਲ ਲੱਗ ਮੈਂ ਬਹੁਤ ਰੋਈ। ਰੋ-ਰੋ ਕੇ ਮੈਂ ਸਿਰਹਾਣੇ ਦਾ ਇੱਕ ਪਾਸਾ ਗਿੱਲਾ ਕਰਤਾ ਸੀ। ਮਾਂ ਨੇ ਕਦੇ ਮੈਨੂੰ ਆਪਣੀ ਧੀ ਨਾ ਸਮਝਿਆ। ਮਾਂ ਹਮੇਸ਼ਾ ਮੇਰੇ 'ਤੇ ਗੁੱਸਾ ਕਰਦੀ। ਮੈਨੂੰ ਤਾਂ ਦੇਖ ਕੇ ਹੀ ਉਹ ਹਰਖ ਜਾਂਦੀ। ਮਾਂ ਦੀਆਂ ਵੱਡੀਆਂ-ਵੱਡੀਆਂ ਅੱਖਾਂ ਜਿਵੇਂ ਅੱਗ ਦੇ ਅੰਗਿਆਰ ਹੋਣ, ਲਾਲ-ਸੁਰਖ਼, ਸ਼ਾਇਦ ਕੋਈ ਪਿਛਲੇ ਜਨਮ ਦਾ ਵੈਰ ਹੋਵੇ। ਪਿਛਲਾ ਜਨਮ? ਜੇ ਹਰ ਜਨਮ ਏਦਾਂ ਦੇ ਇਨਸਾਨ ਹੁੰਦੇ ਨੇ ਤਾਂ ਆਹੀ ਜਨਮ ਕਾਫ਼ੀ ਏ। ਮਾਂ ਮੈਨੂੰ ਕੁੱਟਦੀ-ਮਾਰਦੀ। ਮੈਂ ਸਾਰੀਆਂ ਗੱਲਾਂ ਪਾਪਾ ਨੂੰ ਦੱਸ ਦਿੰਦੀ ਸੀ। ਮੇਰੀਆਂ ਗੱਲਾਂ ਪਾਪਾ ਸੁਣ ਜ਼ਰੂਰ ਲੈਂਦੇ ਸੀ, ਪਰ ਮਾਂ ਨੂੰ ਕਦੇ ਕੁਝ ਨਾ ਕਿਹਾ।